ਤੁਸੀਂ ਵੇਖ ਰਹੇ ਹੋ ਜਗਬਾਣੀ ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਪਿਛਲੇ ਦਿਨੀਂ ਹੜ੍ਹਾਂ ਦੀ ਮਾਰ ਹੇਠਾਂ ਆਉਣ ਕਰਕੇ ਕਈ ਪਿੰਡ ਜਿਹੜੇ ਨੁਕਸਾਨੇ ਗਏ ਸੀ ਔਰ ਪਿੰਡਾਂ ਦੇ ਲੋਕ ਜਿਹੜੇ ਘਰੋਂ ਬੇਘਰ ਹੋ ਗਏ ਸੀ, ਪਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਲੋਕਾਂ ਨੂੰ ਮੁੜ ਪੈਰਾਂ ਤੇ ਲਿਆਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਤਹਿਤ ਸਰਕਾਰ ਵੱਲੋਂ ਜੋ ਕੱਚੇ ਮਕਾਨ ਸੀ ਉਹਨਾਂ ਨੂੰ ਪੱਕੇ ਕਰਨ ਦਾ ਔਰ ਜੋ ਲੋਕਾਂ ਨੂੰ ਰਾਸ਼ਨ ਨਹੀਂ ਮੁਹੱਈਆ ਹੋ ਰਿਹਾ ਉਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ ਹੈ। ਇਸੇ ਤਹਿਤ ਹੀ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਇੰਚਾਰਜ ਸ਼ਮਸ਼ੇਰ ਸਿੰਘ ਵੱਲੋਂ, ਜਿਨ੍ਹਾਂ ਵੱਲੋਂ ਲਗਾਤਾਰ ਹੀ ਜਿਸ ਦਿਨ ਦੇ ਹੜ੍ਹ ਆਏ ਹੋਏ ਨੇ, ਉਹਨਾਂ ਵੱਲੋਂ ਹੜ੍ਹਾਂ ਦੇ ਆਉਣ ਦੇ ਵਿੱਚ ਹੀ ਜਿਹੜੇ ਪਿੰਡਾਂ ਦੇ ਲੋਕਾਂ ਦੇ ਜਾ ਕੇ ਸੰਪਰਕ ਕੀਤਾ ਜਾ ਰਿਹਾ ਔਰ ਅੱਜ ਵੀ ਲਗਾਤਾਰ ਜਿਹੜਾ ਲੋਕਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾ ਰਿਹਾ। ਅੱਜ ਵੀ ਕਈ ਪਿੰਡਾਂ ਵਿੱਚ ਜਿਹੜਾ ਉਹਨਾਂ ਨੂੰ ਰਾਸ਼ਨ ਵੰਡਿਆ ਗਿਆ। ਇਸੇ ਤਹਿਤ ਹੀ ਅੱਜ ਦੋਰਾਂਗਲਾ ਬਲਾਕ ਦੇ ਪਿੰਡ ਇਸਲਾਮਪੁਰ ਵਿਖੇ ਜਿਹੜੇ ਪਹੁੰਚੇ ਨੇ, ਜਿੱਥੇ ਲੋਕਾਂ ਨੂੰ ਜਿਹੜਾ ਭਾਰੀ ਗਿਣਤੀ ਵਿੱਚ ਰਾਸ਼ਨ ਔਰ ਹੋਰ ਜਿਹੜੇ ਘਰਾਂ ਦੇ ਜ਼ਰੂਰੀ ਸਮਾਨ ਮੁਹੱਈਆ ਕਰਾਇਆ ਜਾ ਰਿਹਾ ਹੈ। ਇਸ ਮੌਕੇ ਮੇਰੇ ਨਾਲ ਹਲਕਾ ਇੰਚਾਰਜ ਦੀਨਾਨਗਰ ਸ਼ਮਸ਼ੇਰ ਸਿੰਘ ਜੀ। ਹਾਂਜੀ ਸਰ, ਵੇਖਿਆ ਜਾਏ ਤੇ ਅੱਜ ਕੀ ਕੀ ਸਮਾਨ ਲੋਕਾਂ ਨੂੰ ਜਿਹੜਾ ਹੜ੍ਹਾਂ ਦੀ ਮਾਰ ਹੇਠ ਪਿੰਡ ਆਏ ਨੇ ਉਹਨਾਂ ਨੂੰ ਮੁਹੱਈਆ ਕਰਾਇਆ ਗਿਆ?
ਪਿੰਡ ਦੀਨਾਨਗਰ ਹਲਕੇ ਦਾ ਇਸਲਾਮਪੁਰ, ਜਿਹੜਾ ਪਾਣੀ ਦੇ ਮਾਰ ਦੇ ਵਿੱਚ ਘੱਟੋ ਘੱਟ 10-12 ਦਿਨ ਰਿਹਾ ਔਰ ਬਹੁਤ ਜ਼ਿਆਦਾ ਪਾਣੀ ਇੱਥੇ, ਕਿਉਂਕਿ ਬਹੁਤ ਨੀਵਾਂ ਪਿੰਡ ਹੈ ਔਰ ਪਾਣੀ ਕਾਫੀ ਦਿਨ ਰਿਹਾ। ਲੋਕ ਕਾਫੀ ਗਰੀਬ ਨੇ ਇੱਥੇ ਔਰ ਮੈਂ ਇੱਥੇ ਘੱਟੋ ਘੱਟ ਵੀ ਤੇ ਸੱਤਵੀਂ ਅੱਠਵੀਂ ਵਾਰ ਇੱਥੇ ਆ ਚੁੱਕਾ, ਰਾਸ਼ਨ ਵੀ ਆਪਾਂ ਦੇ ਚੁੱਕੇ ਹਾਂ। ਔਰ ਅੱਜ ਜਿਹੜਾ ਉਚੇਚੇ ਤੌਰ ਤੇ, ਸਪੈਸ਼ਲ ਤੌਰ ਤੇ ਅਸੀਂ ਆਏ ਹਾਂ ਕਿ ਇੱਕ ਪੈਕਟ ਦੇ ਵਿੱਚ ਕੱਪੜੇ ਨੇ, ਜੈਂਟਸ ਕੱਪੜੇ ਨੇ, ਲੇਡੀਜ਼ ਕੱਪੜੇ ਨੇ, ਮੱਛਰਦਾਨੀਆਂ ਨੇ, ਵਿੱਚ ਦਵਾਈਆਂ ਵੀ ਹੈਗੀਆਂ ਨੇ। ਇਹਦੇ ਨਾਲ ਲੇਡੀਜ਼ ਦੇ ਪੈਡ, ਲੁੰਗੀ, ਚਾਦਰਾਂ, ਇਸ ਦੇ ਨਾਲ ਸਾਡੇ ਕੰਬਲ ਵੀ ਵਿੱਚ ਨੇ, ਕੰਬਲੀ ਵਿੱਚ ਨੇ, ਮੱਛਰਦਾਨੀਆਂ, ਸਾਰਾ ਜਿਹੜਾ ਲੋੜੀਂਦਾ ਸਮਾਨ ਹੈ। ਇਸ ਦੋ ਦੋ ਚੱਪਲਾਂ ਦੇ ਜੋੜੇ, ਇੱਕ ਇੱਕ ਬੂਟ ਚੱਪਲਾਂ ਦਾ ਜੋੜਾ ਹੀ ਵਿੱਚ ਜਿਹੜਾ ਉਹ ਪਾਇਆ ਗਿਆ। ਸੋ ਸਾਰਾ ਜੋ ਲੋੜੀਂਦਾ ਸਮਾਨ ਹੁੰਦਾ ਉਹ ਘਰ ਦਾ, ਉਹਨਾਂ ਸਾਰਿਆਂ ਨੂੰ ਅਸੀਂ ਸਾਰੇ ਪਰਿਵਾਰਾਂ ਨੂੰ, ਇਹ ਮਤਲਬ ਇਹ ਨਹੀਂ ਹੈ ਵੀ ਇੱਕ ਪਰਿਵਾਰ ਨਹੀਂ ਛੱਡ ਕੇ ਜਾਵਾਂਗੇ।
ਜਿੱਥੇ ਜਿਹੜਾ ਇਹਨਾਂ ਨੇ ਪ੍ਰੋਪਰ ਸਾਰੇ ਪਿੰਡ ਦੀ ਲਿਸਟ ਬਣਾਈ ਦੀ ਹੈ, ਉਸ ਲਿਸਟ ਦੇ ਮੁਤਾਬਕ ਅਸੀਂ ਇੱਕ ਇੱਕ ਪਰਿਵਾਰ ਦੇ ਇੱਕ ਇੱਕ ਜੀ ਨੂੰ ਸਮਾਨ ਦੇ ਕੇ ਜਾਵਾਂਗੇ, ਤਾਂ ਜੋ ਸਾਰੇ ਪਰਿਵਾਰਾਂ ਦੇ ਵਿੱਚ ਜਿਹੜਾ ਲੋੜੀਂਦਾ ਸਮਾਨ ਆ ਉਹ ਪੁੱਜਦਾ ਹੋ ਸਕੇ।
ਅੱਜ ਤੁਸੀਂ ਲਗਾਤਾਰ ਜਿਹੜੇ ਸਮਾਨ ਦਿੰਦੇ ਜਾ ਰਹੇ ਹੋ, ਕਿਹੜੇ ਕਿਹੜੇ ਪਿੰਡਾਂ 'ਚ ਜਿਹੜਾ ਸਮਾਨ?
ਅੱਜ ਇਸ ਤੋਂ ਪਹਿਲਾਂ ਅਸੀਂ ਸੇਖਾ ਪਿੰਡ ਦੇ ਵਿੱਚ ਇੱਕ ਕਲੋਨੀ ਸੀ, ਉਹ ਬੜੀ ਗਰੀਬ ਕਲੋਨੀ ਸੀ ਉਹ ਵੀ, ਤੇ ਉੱਥੇ ਅਸੀਂ ਰਾਸ਼ਨ ਇਹ ਵੰਡਿਆ। ਤੋਂ ਅੱਜ ਇਸਲਾਮਪੁਰ ਦੇ ਵਿੱਚ ਇਹ ਵੰਡ ਰਹੇ ਹਾਂ। ਇਸ ਤੋਂ ਬਾਅਦ ਵਿੱਚ ਅਸੀਂ ਦੋ ਤਿੰਨ ਪਿੰਡਾਂ ਦੇ ਹੋਰ, ਨਾਭਾ ਦਾਸ ਕਲੋਨੀ ਹੈ, ਇੱਥੇ ਠਾਕਰਪੁਰ, ਸ਼੍ਰੀ ਰਾਮਪੁਰ ਹੈ, ਉਹਨਾਂ ਪਿੰਡਾਂ ਦੇ ਵਿੱਚ ਵੀ ਜਾਣਾ। ਸੋ ਬਾਰੀ-ਬਾਰੀ ਅਸੀਂ ਸਾਰੇ ਪਿੰਡ ਕਵਰ ਕਰਦੇ ਆ ਰਹੇ ਹਾਂ, ਕੱਲੇ-ਕੱਲੇ ਪਿੰਡ ਦੇ ਵਿੱਚ ਜਾ ਰਹੇ ਹਾਂ ਔਰ ਕੱਲੇ-ਕੱਲੇ ਘਰ ਦੇ ਵਿੱਚ ਸਮਾਨ ਜਿਹੜਾ ਨਾ ਉਹ ਪੁੱਜਦਾ ਕਰ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਕਿਸਾਨਾਂ ਲਈ ਵੀ ਜਿਹੜਾ ਬੀਜ ਮੁਹੱਈਆ ਫ੍ਰੀ ਕਰਾਇਆ ਜਾ ਰਿਹਾ, ਉਹਦੇ ਕਰਕੇ ਕਿਸਾਨਾਂ ਨੂੰ ਕਾਫੀ ਵੱਡੀ ਰਿਆਇਤ ਮਿਲ ਰਹੀ ਹੈ, ਉਹਨੂੰ ਕਿੱਦਾਂ ਵੇਖਦੇ ਹੋ?
ਬਿਲਕੁਲ, ਕਿਸਾਨ ਦੇਖੋ ਜੀ, ਪੰਜਾਬ ਸਰਕਾਰ, ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਸਾਡਾ ਅੰਨਦਾਤਾ, ਸਾਰੇ ਦੇਸ਼ ਦਾ ਅੰਨਦਾਤਾ। ਸੋ ਇਸ ਵੇਲੇ ਜਿੱਥੇ ਸਾਰੇ ਐਨਜੀਓਜ਼ ਨੇ ਉਹਨਾਂ ਦੀ ਬਾਂਹ ਫੜੀ ਹੈ, ਸਰਕਾਰ ਨੇ ਵੀ ਪੂਰਾ ਉਹਨਾਂ ਦੀ ਬਾਂਹ ਫੜੀ ਹੈ ਕਿ ਸਾਰੇ ਕਿਸਾਨਾਂ ਨੂੰ, ਜਿਹੜੇ ਅਫੈਕਟਡ ਕਿਸਾਨ ਹੈ, ਉਹਨਾਂ ਨੂੰ ਸਾਰਿਆਂ ਨੂੰ 2 ਲੱਖ ਕੁਇੰਟਲ ਦੇ ਕਰੀਬ ਜਿਹੜਾ ਬੀਜ ਆ ਉਹਨੂੰ ਮੁਫਤ ਦਿੱਤਾ ਜਾਣਾ, ਤਾਂ ਜੋ ਸਾਡੇ ਜਿਹੜੀ ਕਿਸਾਨਾਂ ਦੀ ਇਹ ਜਿਹੜੀ ਕਿਸਾਨਾਂ ਦੀ ਮੰਗ ਸੀ, ਅਸੀਂ 15-20 ਦਿਨ ਪਹਿਲਾਂ ਕਿਸੇ ਤੁਸੀਂ ਦੇ ਉੱਤੇ ਸਾਡੇ ਦਿੱਲੀ ਤੋਂ ਲੀਡਰ ਵੀ ਆਏ ਸਨ, ਉਹਨਾਂ ਸਾਹਮਣੇ ਵੀ ਮੰਗ ਰੱਖੀ ਸੀ। ਸੋ ਸਰਕਾਰ ਦੇ ਵਿੱਚ ਚਰਚਾ ਆਈ, ਉਹ ਸਰਕਾਰ ਨੇ ਮਨਜ਼ੂਰ ਕਰ ਲਈ ਹੈ ਔਰ ਅੱਜ ਕਿਸਾਨ ਵੀ ਖੁਸ਼ ਨੇ, ਕਮ ਸੇ ਕਮ ਸਾਨੂੰ ਜਿਹੜਾ ਬੀਜ ਹੈ ਜਿਹੜਾ ਉਹ ਮਿਲ ਜਾਏਗਾ, ਅਸੀਂ ਆਪਣੀਆਂ ਫਸਲਾਂ ਬੀਜ।
ਆਉਣ ਵਾਲੇ ਦਿਨਾਂ ਵਿੱਚ ਲੋਕਾਂ ਦੇ ਜਿਨ੍ਹਾਂ ਦੇ ਘਰ ਤਬਾਹ ਹੋਏ ਨੇ ਇਸ ਪਾਣੀ ਕਰਕੇ, ਉਹਨਾਂ ਦੇ ਘਰ ਵੀ ਬਣਾਏ ਜਾ ਰਹੇ ਨੇ?
ਬਿਲਕੁਲ ਜੀ, ਇੱਕ ਮੈਂ ਉਹਨਾਂ ਸੰਸਥਾਵਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਕੁਝ ਪਿੰਡ ਅਡਾਪਟ ਕੀਤੇ ਨੇ, ਉਹਨਾਂ ਦੇ ਘਰ ਬਣਾ ਕੇ ਉਹ ਸੰਸਥਾਵਾਂ ਦੇ ਰਹੀਆਂ। ਬਾਕੀ ਘਰ ਜਿਹੜੇ ਨੇ ਉਹ ਸਰਕਾਰ, ਸਾਡੇ ਸਾਰੇ ਇੰਜੀਨੀਅਰ ਲੱਗੇ ਨੇ, ਉਹ ਐਪ ਦੇ ਵਿੱਚ time to time daily upload ਕਰ ਰਹੇ ਨੇ ਔਰ ਉਹਨਾਂ ਨੂੰ ਸਰਕਾਰ ਬਣਾ ਕੇ ਦੇ।
ਇਹ ਸਨ ਮੇਰੇ ਨਾਲ ਹਲਕਾ ਇੰਚਾਰਜ ਦੀਨਾਨਗਰ, ਜਿਨ੍ਹਾਂ ਵੱਲੋਂ ਦੱਸਿਆ ਗਿਆ ਵੀ ਜੋ ਵੀ ਹੜ੍ਹਾਂ ਦੀ ਮਾਰ ਹੇਠਾਂ ਪਿੰਡ ਆਏ, ਜਿਨ੍ਹਾਂ ਲੋਕਾਂ ਦਾ ਜੋ ਵੀ ਨੁਕਸਾਨ ਹੋਇਆ, ਪੰਜਾਬ ਸਰਕਾਰ ਉਹ ਹਰ ਇੱਕ ਘਰ ਨੂੰ, ਇੱਕ ਇੱਕ ਘਰ ਨੂੰ ਜਿਹੜਾ ਬਿਨਾਂ ਪੱਖਪਾਤ ਤੋਂ ਜਿਹੜਾ ਵਾ ਸਮਾਨ ਮੁਹੱਈਆ ਕਰਾਏਗੀ ਔਰ ਜਿਨ੍ਹਾਂ ਦੇ ਮਕਾਨ ਢੱਠੇ ਉਹਨਾਂ ਦੇ ਮਕਾਨ ਨਵੇਂ ਬਣਾਏ ਜਾਣਗੇ। ਔਰ ਕਿਸਾਨਾਂ ਲਈ ਜਿਹੜੀ ਸਭ ਤੋਂ ਵੱਡੀ ਰਿਆਇਤ ਆਉਣ ਵਾਲੇ ਦਿਨਾਂ ਵਿੱਚ ਉਹ ਕਿਸਾਨਾਂ ਨੂੰ ਮੁਫਤ ਜਿਹੜਾ ਕਣਕ ਦੀ ਬਿਜਾਈ ਵਾਸਤੇ ਬੀਜ ਮੁਹੱਈਆ ਕਰਾਇਆ ਜਾਏਗਾ, ਜਿਸ ਕਰਕੇ ਕਿਸਾਨ ਨੂੰ ਆਰਥਿਕ ਪੱਖੋਂ ਵੀ ਕੁਝ ਹੱਦ ਤੱਕ ਰਿਆਇਤ ਮਿਲੇਗੀ। ਕੈਮਰਾਮੈਨ ਵਰਿੰਦਰ ਠਾਕੁਰ ਦੇ ਨਾਲ ਹਰਜਿੰਦਰ ਸਿੰਘ ਗ੍ਰਹਿ, ਜਗਬਾਣੀ, ਪੰਜਾਬ ਕੇਸਰੀ ਟੀਵੀ, ਦੀਨਾਨਗਰ, ਗੁਰਦਾਸਪੁਰ।